ਰਵਨੀਤ ਬਿੱਟੂ ਇੱਕ ਬਿਆਨ ਦਿੰਦੇ ਨੇ ਉਸ ਵੇਲੇ ਜਦੋਂ ਪੱਤਰਕਾਰ ਉਹਨਾਂ ਨੂੰ ਸਵਾਲ ਪੁੱਛਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਦੇ ਕੋਲੋਂ ਚਾਰ ਗ੍ਰਾਮ ਆਈਸ ਨਸ਼ਾ ਬਰਾਮਦ ਹੋਇਆ। ਉਹਦੇ ਜਵਾਬ ਦੇ ਇਵਜ਼ ਦੇ ਵਿੱਚ ਰਵਨੀਤ ਬਿੱਟੂ ਕਹਿੰਦੇ ਨੇ ਕਿ ਕੌਣ ਹੈ ਉਹ? ਉਹ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ, ਪੱਤਰਕਾਰ ਦੱਸਦੇ ਨੇ। ਰਵਨੀਤ ਬਿੱਟੂ ਤਾਂ ਵੀ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਤਾਂ ਆਲਰੇਡੀ ਜੇਲ੍ਹ 'ਚ ਨੇ, ਬਾਕੀਆਂ ਦਾ ਮੈਨੂੰ ਕੋਈ ਪਤਾ ਨਹੀਂ। ਇੱਥੇ ਆ ਕੇ ਸਵਾਲ ਖੜਦਾ ਆ ਕਿ ਰਵਨੀਤ ਬਿੱਟੂ ਬੀਜੇਪੀ ਦੇ ਵਿੱਚ ਲੀਡਰ ਨੇ, ਰਵਨੀਤ ਬਿੱਟੂ ਰਾਜ ਮੰਤਰੀ ਨੇ, ਤਾਂ ਕੀ ਉਹਨਾਂ ਦਾ ਬਣਦਾ ਨਹੀਂ ਸੀ ਮੌਜੂਦਾ ਸਥਿਤੀ ਦੇ ਉੱਤੇ ਜਵਾਬ ਦੇਣਾ? ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਨਾ ਦਿੰਦੇ, ਪਰ ਨਸ਼ੇ ਦੇ ਸੇਵਨ ਤੇ ਦੇ ਦਿੰਦੇ, ਨਸ਼ੇ ਦੀ ਰਿਕਵਰੀ ਤੇ ਦੇ ਦਿੰਦੇ। ਹੋ ਸਕਦਾ ਤਾਂ ਨਹੀਂ ਦਿੱਤਾ ਹੋਵੇਗਾ ਕਿਉਂਕਿ ਉਹ ਆਪ ਨਾ ਸ਼ੋਰ ਹੋਣ ਅਜੇ ਕਿ ਨਸ਼ਾ ਬਰਾਮਦ ਹੋਇਆ ਕਿ ਨਹੀਂ। ਹਾਲਾਂਕਿ ਹੁਣ ਤਾਂ ਕਾਗਜ਼ਾਂ ਦੇ ਵਿੱਚ ਆ ਗਿਆ, ਭਾਵੇਂ ਬਿਆਨ ਕੁਝ ਵੀ ਦਿੱਤੇ ਜਾ ਰਹੇ ਹੋਣ, ਨੈਰੇਟਿਵਸ ਬਹੁਤ ਸਾਰੇ ਬਣਦੇ ਪਏ ਹੋਣ, ਭਾਵੇਂ ਇਹ ਵੀ ਕਿਹਾ ਜਾ ਰਿਹਾ ਹੋਵੇ ਕਿ ਆਪਣੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਅਕਸ ਖਰਾਬ ਕਰਨ ਵਾਸਤੇ ਨਸ਼ਾ ਜਿਹੜਾ ਉਹਨਾਂ ਦੇ ਭਰਾ ਦੀ ਗੱਡੀ ਦੇ ਵਿੱਚ ਪਾ ਦਿੱਤਾ ਜਾਂ ਫਿਰ ਉਹਨਾਂ ਦੇ ਜਿੰਮੇ ਪਾ ਦਿੱਤਾ ਕਹਿ ਦਈਏ। ਪਰ ਦੂਜੇ ਪਾਸੇ ਜੇ ਔਨ ਰਿਕਾਰਡ ਇਹ ਗੱਲ ਹੈਗੀ ਹੈ, ਜੇ ਮੀਡੀਆ ਦੇ ਵਿੱਚ ਇਹ ਗੱਲ ਚੱਲ ਰਹੀ ਹੈ, ਨੈਸ਼ਨਲ ਮੀਡੀਆ ਦੇ ਵਿੱਚ ਇਹ ਗੱਲ ਚੱਲਦੀ ਪਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਕੋਲੋਂ ਡਰੱਗਸ ਮਿਲੇ ਨੇ, ਤਾਂ ਇਸ ਉੱਤੇ ਕੀ ਰਵਨੀਤ ਬਿੱਟੂ ਦਾ ਕੋਈ ਬਿਆਨ ਨਹੀਂ ਸੀ ਆਉਣਾ ਚਾਹੀਦਾ? ਰਵਨੀਤ ਬਿੱਟੂ ਨੇ ਚੁੱਪੀ ਧਾਰ ਲਈ, ਰਵਨੀਤ ਬਿੱਟੂ ਕੁਝ ਨਹੀਂ ਬੋਲੇ ਉਸ ਮਾਮਲੇ ਦੇ ਉੱਤੇ, ਰਵਨੀਤ ਬਿੱਟੂ ਨੇ ਨਹੀਂ ਬੋਲਿਆ। ਹੁਣ ਇੱਥੇ ਸਵਾਲ ਖੜਦਾ ਕਿ ਰਵਨੀਤ ਬਿੱਟੂ ਕੀ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬੋਲਣਾ ਨਹੀਂ ਚਾਹੁੰਦੇ? ਆਮ ਤੌਰ ਦੇ ਉੱਤੇ ਰਵਨੀਤ ਬਿੱਟੂ ਆਪਣੇ ਬੜੇ ਬੇਬਾਕ ਬਿਆਨਾਂ ਦੇ ਕਾਰਨ ਜਾਣੇ ਜਾਂਦੇ ਨੇ, ਪਰ ਇੱਥੇ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦਾ ਜ਼ਿਕਰ ਨਾ ਵੀ ਕਰੀਏ ਤਾਂ ਨਸ਼ਾ ਤਾਂ ਜ਼ਰੂਰ ਮੌਜੂਦ ਸੀ। ਭੁੱਕੀ, ਫੀਮ ਜਾਂ ਚਿੱਟਾ ਨਹੀਂ, ਆਈਸ ਨਾਂ ਦਾ ਨਸ਼ਾ ਇੱਥੇ ਮੌਜੂਦ ਸੀ ਪੁਲਿਸ ਦੇ ਬਕੌਲ, ਔਰ ਰਵਨੀਤ ਬਿੱਟੂ ਨੇ ਉਸ ਨਸ਼ੇ ਦਾ ਜ਼ਿਕਰ ਹੀ ਨਹੀਂ ਕੀਤਾ, ਪੰਜਾਬ ਦੇ ਅੰਦਰ ਨਸ਼ੇ ਦੇ ਸੇਵਨ ਦਾ ਜ਼ਿਕਰ ਹੀ ਨਹੀਂ ਕੀਤਾ। ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਸਟੇਟਮੈਂਟ ਨੂੰ ਲੈ ਕੇ ਰਵਨੀਤ ਬਿੱਟੂ ਨੇ ਕੋਈ ਬਿਆਨ ਨਹੀਂ ਦਿੱਤਾ। ਹੁਣ ਇੱਥੇ ਗੱਲ ਖੜਦੀ ਹੈ ਕਿ ਕੀ ਰਵਨੀਤ ਸਿੰਘ ਬਿੱਟੂ ਇਸ ਮਾਮਲੇ ਦੇ ਉੱਤੇ ਤਾਂ ਨਹੀਂ ਬੋਲਣਾ ਚਾਹੁੰਦੇ ਕਿ ਅਚਾਨਕ ਕੁਝ ਦਿਨਾਂ ਤੋਂ ਰਵਨੀਤ ਬਿੱਟੂ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਅੰਦਰ ਖਾਤੇ ਨਿਤਰ ਆਏ ਨੇ, ਉਹਨਾਂ ਦੇ ਬਿਆਨਾਂ ਦੇ ਵਿੱਚ ਤਬਦੀਲੀ ਨਜ਼ਰ ਆਉਣ ਲੱਗੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਬਿਆਨ ਦੇਣ ਲੱਗ ਗਏ ਨੇ ਉਸ ਦਿਨ ਤੋਂ ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੇ ਖਾਲਿਸਤਾਨ ਸਮਰਥਕ ਨਾ ਹੋਣ ਦਾ ਦਾਅਵਾ ਕੀਤਾ ਸੀ, ਕਿ ਉਸ ਦਿਨ ਤੋਂ ਰਵਨੀਤ ਬਿੱਟੂ ਹੁਣ ਇੱਕ ਸੌਫਟ ਕਾਰਨਰ ਰੱਖਣ ਲੱਗ ਗਏ ਨੇ ਭਾਈ ਅੰਮ੍ਰਿਤਪਾਲ ਸਿੰਘ ਲਈ, ਜਾਂ ਫਿਰ ਗੱਲ ਹੋਰ ਹੈ ਕੋਈ, ਜਾਂ ਰਵਨੀਤ ਬਿੱਟੂ ਇਹ ਜਾਣਦੇ ਨੇ ਕਿ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਔਰ ਬੀਜੇਪੀ ਦੇ ਅੰਦਰ ਕੋਈ ਸਮਝੌਤਾ ਹੋ ਗਿਆ ਹੋਵੇ। ਬੜੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਬਾਰੇ ਰਵਨੀਤ ਬਿੱਟੂ ਕਿਉਂ ਨਹੀਂ ਬੋਲੇ, ਕਿਉਂ ਉਹਨਾਂ ਨੇ ਇੱਕ ਵੀ ਗੱਲ ਰਵਨੀਤ ਸਿੰਘ ਬਿੱਟੂ ਦੇ ਮੂੰਹੋਂ ਨਹੀਂ ਨਿਕਲੀ, ਇੱਕ ਵੀ ਗੱਲ ਰਵਨੀਤ ਸਿੰਘ ਬਿੱਟੂ ਨੇ ਨਹੀਂ ਕਹੀ, ਉਹਦੇ ਪਿੱਛੇ ਕਾਰਨ ਕੀ ਹੈ?
ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਇੱਕ ਲੀਡਰ ਹੋਣਾ, ਬੀਜੇਪੀ ਦੇ ਵਿੱਚ ਹੋਣਾ, ਤੁਹਾਡੀ ਸਰਕਾਰ ਸੈਂਟਰ ਦੇ ਵਿੱਚ ਹੈਗੀ ਹੈ, ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਤੁਸੀਂ ਪੰਜਾਬ ਦੇ ਨੁਮਾਇੰਦੇ ਹੋ, ਪੰਜਾਬ ਦੇ ਲੀਡਰ ਹੋ, ਤੁਸੀਂ ਸੰਸਦ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਪਏ ਹੋ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਰਵਨੀਤ ਬਿੱਟੂ ਨੂੰ ਇਹਨਾਂ ਸਮੱਸਿਆਵਾਂ ਨੂੰ ਸੰਜੀਦਾ ਤਰੀਕੇ ਦੇ ਨਾਲ ਹੈਂਡਲ ਕਰਨਾ ਚਾਹੀਦਾ ਆ, ਪਰ ਰਵਨੀਤ ਬਿੱਟੂ ਨੇ ਇਸ ਗੱਲ ਦੇ ਉੱਤੇ ਕੁਝ ਵੀ ਬੋਲਣਾ ਜ਼ਰੂਰੀ ਨਹੀਂ ਸਮਝਿਆ। ਉਹਨਾਂ ਦਾ ਬਿਆਨ ਇੱਥੇ ਮੌਜੂਦ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿ ਕੀ ਕੁਝ ਰਵਨੀਤ ਬਿੱਟੂ ਬੋਲੇ ਨੇ ਅਸਲ ਦੇ ਵਿੱਚ ਇਸ ਮਾਮਲੇ ਦੇ ਉੱਤੇ। ਪਰ ਹੈਰਾਨੀਜਨਕ ਹੈ ਰਵਨੀਤ ਬਿੱਟੂ ਕੁਝ ਨਾ ਬੋਲੇ ਹੋਣ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਉੱਤੇ।
ਇੱਕ ਮਿੰਟ ਲੈਣਾ ਜੀ, ਇੱਕ ਮਿੰਟ ਸਰ, ਇੱਕ ਮਿੰਟ ਲੈਣਾ ਜੀ।
ਬਿੱਟੂ, ਕੀ ਕਹਿਣਾ ਚਾਹੋਗੇ ਸਰ, ਜਿਹੜੀ ਅੱਜ ਮੀਟਿੰਗ ਹੈ?
ਹਾਂਜੀ ਸਰ, ਇੱਕ ਮਿੰਟ ਲੈਣਾ ਸਰ।
ਮਾਈਕ ਚੱਕ, ਮਾਈਕ ਚੱਕ। ਯਾਰ ਰੱਖਿਆ ਨਾ ਸਵਾਮੀ, ਏਦਾਂ ਨਾ ਕਰਿਆ।
ਦੇਖੋ, ਜਿਵੇਂ
ਅੱਗੇ ਪਿੱਛੇ।
ਬੀਜੇਪੀ ਦੀਆਂ ਸਾਰੀ
ਪਰੇ ਕਰੋ ਫਿਰ, ਮਾਈਕ ਨੀਚੇ ਕਰੋ। ਹਾਂਜੀ ਹਾਂਜੀ ਸਰ, ਥੋੜੇ ਨੀਚੇ ਕਰ ਲਓ।
पीछे तो कर लो इनको थोड़ा।
ਥੱਲੇ ਤਾਂ ਕਰ ਲਓ ਯਾਰ ਮੇਰਾ।
ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ ਸਰ?
ਹਾਂ, ਥੋੜਾ ਜਿਹਾ ਕਰ ਲਓ ਯਾਰ। ਥੋੜਾ ਨੀਚੇ ਕਰ ਲਓ ਨਾ ਜੀ।
ਦੇਖੋ, ਬੀਜੇਪੀ ਦੀ ਜਿਹੜੀਆਂ ਸਾਰੇ ਹੀ ਸੂਬਿਆਂ 'ਚ ਤਕਰੀਬਨ ਕਾਰਜਕਾਰਨੀ ਦੀਆਂ ਬੈਠਕਾਂ ਚੱਲ ਰਹੀਆਂ ਏ ਤੇ ਉਹ ਬੈਠਕਾਂ ਦੇ ਅਧੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦਿਨ ਆ ਜਿਹੜੀ ਇੱਥੇ ਸਾਰੇ ਪੰਜਾਬ ਦੀ ਬੀਜੇਪੀ, ਚਾਹੇ ਮੰਡਲ ਪ੍ਰਧਾਨ ਨੇ, ਚਾਹੇ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਸਾਡੀਆਂ ਬਾਡੀਜ਼ ਨੇ, ਸਾਰੀਆਂ ਜਿਹੜੀਆਂ ਉਹ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ, ਕਿਉਂਕਿ ਅਗਲੀ ਜਿਹੜੀ ਆ ਮੈਂਬਰਸ਼ਿਪ ਕਿਵੇਂ ਹੋਣੀ ਆ, ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ, ਉਹਦੇ ਬਾਰੇ ਸਾਰਿਆ ਜਿਹੜਾ ਇਹ ਇਹ ਅੱਜ ਇੱਥੇ ਵਿਚਾਰ ਹੋਣਗੇ। ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ, ਕਿਉਂਕਿ ਇਹ ਪਿਓਰ ਅੱਜ ਪਾਰਟੀ ਦੀ ਗੱਲ ਆ, ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਏ, ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਏ, ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਆ, ਚਾਹੇ ਭੁਪਿੰਦਰ ਯਾਦਵ ਜੀ ਨੇ, ਚਾਹੇ ਹੋਰ ਇੰਚਾਰਜ ਨੇ, ਉਹ ਸਾਰੀਆਂ ਗੱਲਾਂ ਸੁਨੇਹਾ ਜਿਹੜਾ ਲੈ ਕੇ ਉੱਥੇ ਜਾਣਗੇ।
ਜੀ ਅੰਮ੍ਰਿਤਪਾਲ ਦਾ ਭਰਾ ਅੱਜ ਫੜਿਆ ਗਿਆ ਸਰ ਜਲੰਧਰ। ਜਲੰਧਰ 'ਚ ਫੜਿਆ ਗਿਆ ਜੀ।
ਉਹ ਕੌਣ ਆ
ਜਿਹੜਾ ਅੰਮ੍ਰਿਤਪਾਲ ਦਾ ਭਰਾ ਸੀਗਾ ਕੋਈ,
ਅੱਗੇ ਜਿਹੜਾ ਡਿਬਰੂਗੜ੍ਹ ਚ ਬੰਦਾ ਹੈ।
ਪਤਾ ਨਹੀਂ ਉਹ।
ਜਿਹੜੇ ਐਮਪੀ ਬਣੇ ਨੇ ਨਵੇਂ ਜੀ ਖਡੂਰ ਸਾਹਿਬ ਤੋਂ।
ਨਹੀਂ ਨਹੀਂ, ਉਹ ਤਾਂ ਜੇਲ੍ਹ 'ਚ ਨੇ, ਪਰ ਹੁਣ ਉਦੋਂ ਬਾਅਦ ਮੈਨੂੰ ਕੀ ਪਤਾ ਕੌਣ ਆ।
ਕੇਜਰੀਵਾਲ ਐਂਟਰਿਮ ਬੇਲ ਮਿਲ ਗਈ ਸੁਪਰੀਮ ਕੋਰਟ, ਲੱਗਦਾ ਹੈ ਕਿ ਲਗਾਤਾਰ ਜੋ ਬਿਆਨਬਾਜ਼ੀ ਚੱਲਦੀ ਪਈ ਸੀ ਸੋ ਕੇਜਰੀਵਾਲ ਨੂੰ।
ਕਿਹਨਾਂ ਨੂੰ? ਕੋਈ ਨਹੀਂ, ਇੱਕ ਕੇਸ ਆ ਉਹਨਾਂ ਤੇ, ਕਿਸੇ 'ਚ ਮਿਲ ਗਈ ਹੋਣੀ ਇੱਕ ਅੱਧੀ 'ਚ ਬੇਲ, ਬਾਕੀ ਬਹੁਤ ਪਏ ਆ ਹਜੇ ਤਾਂ ਉਹਨਾਂ ਦਾ ਟਾਈਮ ਕਾਫੀ ਜੇਲ੍ਹ 'ਚ ਰਹਿਣ ਦਾ ਏ।
ਜੀ ਹੁਣ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼ ਵੀ ਦਿੱਤੇ ਗਏ, ਕਿਸਾਨ ਦੇ ਹੁਣ ਦਿੱਲੀ ਦੀ ਕੂਚ ਕਰਨਗੇ, ਲੱਗ ਰਿਹਾ ਸਰ ਹਜੇ ਤੱਕ ਉਹਨਾਂ ਦੀ।
ਯਾਰ ਅੱਜ ਅਜੇ ਮੈਂ ਆਰਾਮ ਨਾਲ ਸਾਰੀਆਂ ਗੱਲਾਂ ਕਰੂੰਗਾ ਪਾਰਟੀ ਦੀਆਂ ਅੱਜ ਜਿਹੜੀ।
ਜਲੰਧਰ ਜਿਮਨੀ ਚੋਣਾਂ ਨੂੰ ਸਰ, ਉਹਦੇ ਰਿਜ਼ਲਟ ਕੱਲ੍ਹ ਨੂੰ ਰਿਜ਼ਲਟ ਆ ਰਹੇ ਨੇ ਉਹਦੇ।
ਕੱਲ ਇਲੈਕਸ਼ਨ ਰਿਜ਼ਲਟ ਆ ਰਿਹਾ ਹੈ, ਸੀਐਮ ਸਾਹਿਬ ਗਲੀ ਗਲੀ ਘੁੰਮੇ ਨੇ ਖੁਦ।
ਨਹੀਂ, ਚੰਗੀ ਗੱਲ ਆ, ਸੀਐਮ ਨੂੰ ਘੁੰਮਣਾ ਚਾਹੀਦਾ।
ਹੂੰ
ਸੀਐਮ ਨੂੰ ਵੈਸੇ ਹੀ ਇਲੈਕਸ਼ਨਾਂ ਤੋਂ ਇਲਾਵਾ ਵੀ ਗਲੀ ਗਲੀ ਘੁੰਮਣਾ ਚਾਹੀਦਾ। ਸੀਐਮ ਦਾ ਮੈਂਡੇਟ ਹੀ ਇਸ ਚੀਜ਼ ਦਾ ਏ।
ਜੀ ਜੀ, thank you.
ਠੀਕ ਹੈ, ਧੰਨਵਾਦ।
ਚਲੋ ਜੀ, ਬਹੁਤ ਹੋ ਗਿਆ, ਚਲੋ।
Subscribe to One India channel and never miss an update.